ਆਹ ਸੋਲਿਸ ਕੰਪਨੀ ਦਾ ਟਰੈਕਟਰ ਖੜਾ ਕੈਬਨ ਵਾਲਾ, ਇਹ ਟਰੈਕਟਰ ਤੁਹਾਨੂੰ ਮਿਲੂਗਾ ਇੱਕ ਸੌ ਤੀਹ ਰੁਪਏ ਕਿਲੋ। ਇਹ ਥੋੜਾ ਜਿਹਾ ਮਹਿੰਗਾ ਕਿਉਂਕਿ ਬਾਈ ਕਹਿੰਦੇ ਵੀ ਟਾਇਰ ਇਹਦੇ ਹਨਾ ਮੋਟੇ, ਇੱਕ ਤਾਂ ਇੱਕ ਕੈਬਨ ਵਗੈਰਾ ਹੋਇਆ ਵਾ, ਤੇ ਇਹ ਤੁਹਾਨੂੰ ਮਿਲੂਗਾ ਇੱਕ ਸੌ ਤੀਹ ਰੁਪਏ ਕਿਲੋ। ਇੱਧਰਲੇ ਪਾਸੇ ਵਰਲਡ ਟਰੈਕ ਪਝੱਤਰ ਆਰ ਐਕਸ ਖੜਾ ਮਿੱਤਰੋ।
ਖੜਾ ਹੈ।
ਇਹ ਟਰੈਕਟਰ ਇਹ ਵੀ ਮੇਰੇ ਖਿਆਲ ਨਾਲ ਇੱਕ ਸੌ ਦਸ ਦਾ ਜੀ ਨਾ, ਇਹ ਵੀ ਇੱਕ ਸੌ ਦਸ ਰੁਪਏ ਕਿਲੋ ਆ ਮਿੱਤਰੋ।
ਇੱਕ ਸੌ ਦਸ,
ਇੱਕ ਸੌ ਦਸ ਰੁਪਏ ਕਿਲੋ ਦੇ ਹਿਸਾਬ ਨਾਲ ਇਹ ਤੁਹਾਨੂੰ ਟਰੈਕਟਰ ਮਿਲ ਜਾਣੇ ਆ। ਲਓ ਵੀ ਮਿੱਤਰੋ, ਕੁਛ ਕੁ ਦਿਨ ਪਹਿਲਾਂ ਆਪਾਂ ਵੀਡੀਓ ਪਾਈ ਸੀਗੀ ਇੱਕ ਹੁਸ਼ਿਆਰਪੁਰ ਦੇ ਵਿੱਚ ਵੀ ਟਰੈਕਟਰ ਤੁਹਾਨੂੰ ਮਿਲ ਜਾਣਗੇ ਤੋਲ ਕੇ ਨਾ। ਕੁਛ ਕੁ ਟਰੈਕਟਰ ਰਹਿ ਗਏ ਸੀ, ਉਹਨਾਂ ਦਾ ਆਪਾਂ ਪਾਰਟ ਟੂ ਬਣਾ ਕੇ ਪਾਇਆ ਵਾ। ਜਿਹੜੇ ਟਰੈਕਟਰ ਇੱਧਰਲੇ ਪਾਸੇ ਖੜੇ ਆ, ਇਹ ਥੋੜੇ ਜਿਹੇ ਮੰਨ ਕੇ ਚਲੋ ਵਧੀਆ ਹਾਲਤ ਦੇ ਵਿੱਚ ਕਹਿ ਲਈਏ ਕਿ ਥੋੜੀ ਨਵੀਂ ਹਾਲਤ ਦੇ ਵਿੱਚ ਜਾਂ ਕੈਬਨ ਕੂਬਨ ਵਾਲੇ ਟਰੈਕਟਰ ਆ ਜਾਂਦੇ ਆ। ਤੇ ਇੱਕ ਟਾਇਰ ਇਹਨਾਂ ਦੇ ਮੋਟੇ ਆ, ਉਹਨਾਂ ਨੇ ਬਾਈ ਨੇ ਸਾਨੂੰ ਦੱਸਿਆ ਜੀ ਆਹ ਮਗਰਲੇ ਟਾਇਰ ਥੋੜੇ ਮਹਿੰਗੇ ਆ, ਜਿਵੇਂ ਆਹ ਟਾਇਰ ਇਹਨਾਂ ਦੇ ਆ ਦੇਖੋ ਇੱਧਰਲੇ ਪਾਸੇ ਆਹ ਟਾਇਰ ਜਿਵੇਂ ਹਨਾ ਮੋਟੇ ਟਾਇਰ ਆ ਮਗਰਲੇ, ਬਈ ਇਹ ਟਰੈਕਟਰ ਤੁਹਾਨੂੰ ਮਿਲ ਜਾਣਗੇ। ਹੁਣ ਆਹ ਸੋਲਸ ਕੰਪਨੀ ਦਾ ਟਰੈਕਟਰ ਆ ਕੈਬਨ ਵਾਲਾ, ਤੇ ਇੱਧਰਲੇ ਪਾਸੇ ਟਰੈਕਟਰ ਖੜੇ ਆ ਜਿਵੇਂ ਆਹ ਖੜੇ ਇੱਧਰਲੇ ਪਾਸੇ। ਹੁਣ ਜਿਵੇਂ ਆਹ ਦੋ ਟਰੈਕਟਰ, ਇੱਕ ਆਹ ਸੋਲਸ ਕੰਪਨੀ ਦਾ ਟਰੈਕਟਰ ਖੜਾ ਕੈਬਨ ਵਾਲਾ, ਇਹ ਟਰੈਕਟਰ ਤੁਹਾਨੂੰ ਮਿਲੂਗਾ ਇੱਕ ਸੌ ਤੀਹ ਰੁਪਏ ਕਿਲੋ। ਇਹ ਥੋੜਾ ਜਿਹਾ ਮਹਿੰਗਾ ਕਿਉਂਕਿ ਬਾਈ ਕਹਿੰਦੇ ਵੀ ਟਾਇਰ ਇਹਦੇ ਹਨਾ ਮੋਟੇ ਆ, ਇੱਕ ਤਾਂ ਇੱਕ ਕੈਬਨ ਵਗੈਰਾ ਹੋਇਆ ਵਾ, ਤੇ ਇਹ ਤੁਹਾਨੂੰ ਮਿਲੂਗਾ ਇੱਕ ਸੌ ਤੀਹ ਰੁਪਏ ਕਿਲੋ। ਤੇ ਇੱਧਰਲੇ ਪਾਸੇ ਵਾਲਾ ਟਰੈਕਟਰ ਵੀ ਤੁਹਾਨੂੰ ਮਿਲ ਜੂਗਾ ਇੱਕ ਸੌ ਤੀਹ ਰੁਪਏ ਕਿਲੋ। ਤੁਸੀਂ ਦੇਖ ਸਕਦੇ ਹੋ ਹਾਲਤ ਟਰੈਕਟਰ ਦੀ, ਵਧੀਆ ਹਾਲਤ ਦੇ ਵਿੱਚ ਆ। ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਮਿੱਤਰੋ ਸਾਰਾ ਕੁਝ ਦੇਖ ਸਕਦੇ ਹੋ। ਤੇ ਇੱਧਰਲੇ ਪਾਸੇ ਜਿਵੇਂ ਆਹ ਟਰੈਕਟਰ ਖੜਾ, ਇਹ ਇੱਕ ਸੌ ਦਸ ਰੁਪਏ ਕਿਲੋ ਦੇ ਹਿਸਾਬ ਨਾਲ ਮਿਲ ਜੂਗਾ। ਦੇਖੋ ਆਹ ਦੇਖੋ ਟਰੈਕਟਰ ਤੁਸੀਂ ਮਿੱਤਰੋ, ਆਹ ਦੇਖੋ ਸਟੀਅਰਿੰਗ ਗੇਅਰ ਵਗੈਰਾ, ਸੀਟ ਵਗੈਰਾ ਓਕੇ ਪਈ ਹੈ ਜਮਾ, ਟਾਇਰ ਵਗੈਰਾ ਦੇਖੋ ਤੁਸੀਂ। ਬਾਕੀ ਟਰੈਕਟਰ ਮੈਂ ਤੁਹਾਨੂੰ ਦਿਖਾਉਣਾ, ਸੋਨਾਲੀਕਾ ਖੜਾ ਉਧਰਲੇ ਪਾਸੇ, ਤੇ ਆਹ ਟਰੈਕਟਰ ਖੜੇ ਆ ਜਿਵੇਂ ਦੇਖ ਸਕਦੇ ਹੋ। ਇਹ ਟਰੈਕਟਰ ਇਹ ਵੀ ਬਾਈ ਇੱਕ ਸੌ ਦਸ ਹੀ ਸੀ ਮੇਰੇ ਖਿਆਲ ਨਾਲ, ਇਹ ਇੱਕ ਸੌ ਦਸ ਰੁਪਏ।
ਇੱਕ ਸੌ ਦਸ।
ਕਈ ਵਾਰ ਆਪਾਂ ਨੂੰ ਮੰਨ ਕੇ ਚਲੋ ਸੌ ਇੱਕ ਸੌ ਦਸ 'ਚ ਕਈ ਵਾਰੀ ਕਨਫਿਊਜ਼ਨ ਆ ਜਾਂਦੀ ਆ, ਤਾਂ ਨੰਬਰ ਮੈਂ ਦਊਂਗਾ ਨਾ, ਕਈ ਵਾਰੀ ਮਾੜਾ ਮੋਟਾ ਚੱਕਰ ਪੈ ਜਾਊਗਾ, ਹੋ ਸਕਦਾ ਸੌ ਰੁਪਏ ਕਿਲੋ ਹੋਵੇ ਪਰ ਸ਼ਾਇਦ ਇੱਕ ਸੌ ਦਸ ਰੁਪਏ ਕਿਲੋ ਆ, ਤੇ ਤੁਸੀਂ ਉਹ ਰੇਟ ਦਾ ਮਾੜਾ ਮੋਟਾ ਫੋਨ ਲਾ ਕੇ ਪੁੱਛ ਲਿਓ। ਤੇ ਆਹ ਟਰੈਕਟਰ ਖੜੇ ਆ, ਇਹ ਵੀ ਸਾਰੇ ਇੱਕ ਸੌ ਦਸ ਦਸ ਰੁਪਏ ਕਿਲੋ ਵਿੱਚੋਂ ਸੌ ਰੁਪਏ ਕਿਲੋ ਸਾਰੇ ਹਨਾ ਇਹ। ਤੇ ਆਹ ਖੜੇ ਆ, ਇਧਰਲੇ ਪਾਸੇ ਦਿਖਾ ਦੇਣਾ ਚਾਹੂੰਗਾ ਮੈਂ ਤੁਹਾਨੂੰ। ਬਾਕੀ ਇਧਰਲੇ ਪਾਸੇ ਬਾਈ ਸੋਨਾਲੀਕਾ ਆਹ ਆਹ ਵੱਡੇ ਟਰੈਕਟਰ ਵੀ ਦਿਖਾ ਦਈਏ ਆ ਜਾ ਬਾਈ, ਲੋਕ ਬਹੁਤ ਫਾਇਦਾ ਲਈ ਜਾਂਦੇ ਆ, ਮੈਂ ਕਹਿੰਦਾ ਪਿੱਛੇ ਨਾ ਰਹਿ ਜਾਓ। ਇਹ ਕਿਹੜੇ ਜਿਹੜੇ ਜ਼ਿਮੀਂਦਾਰਾਂ ਨੂੰ ਇਸ ਚੀਜ਼ ਬਾਰੇ ਨਹੀਂ ਪਤਾ, ਉਹਨਾਂ ਲਈ ਲੈ ਕੇ ਆਏ ਆਪਾਂ ਵੀਡੀਓ ਇਹ। ਹੁਣ ਆਹ ਟਰੈਕਟਰ ਦੇਖੋ ਤੁਸੀਂ, ਮੈਂ ਕਹਿੰਦਾ ਇੰਜਨ ਬਾਈ ਦੇਖ ਯਾਰ ਨਵਾਂ ਜਮਾਂ ਹੈ, ਹੈ ਜਮਾਂ ਪੇਟੀ ਬੰਦ ਇੰਜਨ।
ਨਵਾਂ ਜਮਾ ਪੇਟੀ ਬੰਦ ਇੰਜਣ ਪਏ ਆ।
ਆਹ ਦੇਖੋ ਇਧਰਲੇ ਪਾਸੇ ਨਵਾਂ ਇੰਜਨ ਆ, ਆਹ ਦੇਖੋ ਇਧਰਲੇ ਪਾਸੇ ਹਾਲਤ ਦੇਖੋ ਟਰੈਕਟਰ ਦੀ।
ਹਾਂ,
ਮਗਰੋਂ ਮੈਂ ਕਹਿੰਦਾ ਪਾਣੀ ਦੀ ਇੱਕ ਫੁਹਾਰ ਮਾਰੀ ਤਾਂ ਸੈੱਟ ਹੋ ਜੂ ਜਮਾਂ ਹੈ।
ਸਹੀ ਗੱਲ ਹੈ, ਸਹੀ ਗੱਲ ਹੈ।
ਆਹ ਟਰੈਕਟਰ ਦੇਖੋ ਤੁਸੀਂ ਅੰਦਰੋਂ, ਲੈ ਮੈਂ ਕਹਿੰਦਾ ਹੂੰ ਜੀ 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 ਸਹੀ ਗੱਲ ਆ ਬਾਈ।
ਨਵਾਂ ਟਰੈਕਟਰ ਬਣ ਜੂ। ਉਦਾਂ ਵੀ ਆਪਾਂ ਟਰੈਕਟਰ ਲੈ ਲੈਂਦੇ ਆ, ਮੋਡੀਫਾਈ ਕਰਾਉਣ ਲੱਗੇ ਸ਼ੋਅ ਕਿਹੜਾ ਰਹਿਣ ਦਿੰਦੀ ਆ ਅੱਜ ਕੱਲ੍ਹ ਦੀ ਜਨਤਾ। ਤੇ ਸ਼ੋਅ ਤੋਂ ਬਿਨਾਂ, ਤੇ ਜੇ ਸ਼ੋਅ ਦੇ ਨਾਲ ਲੈਣਾ ਉਸ ਹਿਸਾਬ ਨਾਲ ਰੇਟ ਹੋ ਜਾਊਗਾ ਜੇ।
ਹਾਂ, ਇਹ ਵੀ ਇੱਕ ਸੌ ਦਸ ਰੁਪਏ ਕਿਲੋ ਬਾਈ ਜੀ।
ਹਾਂ, ਤੇ ਕੱਲਾ ਇੰਜਣ ਵੀ ਮਿਲ ਸਕਦਾ ਕਿਸੇ ਨੇ ਲੈਣਾ, ਕੱਲਾ ਹਿੱਸਾ, ਲੈਫਟ ਬਾਕਸ, ਗੇਅਰ ਬਾਕਸ ਵੀ ਮਿਲ ਸਕਦੇ ਆ ਸਾਰੇ, ਉਹਨਾਂ ਦਾ ਰੇਟ ਉਸ ਹਿਸਾਬ ਨਾਲ ਮਿਲੂਗਾ।
ਜੀ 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 ਹੂੰ ਇਹ ਵੀ ਮਿੱਤਰੋ ਇੱਕ ਸੌ ਦਸ ਰੁਪਏ ਕਿਲੋ ਆਹ ਟਰੈਕਟਰ ਵੀ। ਤੇ ਇੱਕ ਉਹ ਪਰਲੇ ਪਾਸੇ ਖੜਾ, ਉਹ ਵੀ ਇੱਕ ਸੌ ਦਸ ਰੁਪਏ ਕਿਲੋ ਹਿਸਾਬ ਨਾਲ ਮਿਲ ਸਕਦੇ ਹੋ। ਦੇਖੋ ਇੱਧਰਲੇ ਪਾਸੇ ਇਹ ਵੀ ਤੁਹਾਨੂੰ ਟਰੈਕਟਰ ਆ ਜਿਹੜਾ ਕਿ ਇੱਥੋਂ ਇੱਕ ਸੌ ਦਸ ਰੁਪਏ ਕਿਲੋ ਦੇ ਹਿਸਾਬ ਨਾਲ ਮਿਲ ਜੂਗਾ ਨਾ।
ਇੱਕ ਸੋਨਾਲੀਕਾ ਪਝੱਤਰ ਆਰ ਐਕਸ ਖੜਾ ਹੈ,
ਆਹ ਇੱਧਰਲੇ ਪਾਸੇ ਵਰਲਡ ਟਰੈਕ ਪਝੱਤਰ ਆਰ ਐਕਸ ਖੜਾ ਮਿੱਤਰੋ। ਇਹ ਟਰੈਕਟਰ ਇਹ ਵੀ ਮੇਰੇ ਖਿਆਲ ਨਾਲ ਇੱਕ ਸੌ ਦਸ ਦਾ ਜੀ ਨਾ, ਇਹ ਵੀ ਇੱਕ ਸੌ ਦਸ ਰੁਪਏ ਕਿਲੋ ਆ ਮਿੱਤਰੋ।
ਇੱਕ ਸੌ ਦਸ।
ਇੱਕ ਸੌ ਦਸ ਰੁਪਏ ਕਿਲੋ ਦੇ ਹਿਸਾਬ ਨਾਲ ਇਹ ਤੁਹਾਨੂੰ ਟਰੈਕਟਰ ਮਿਲ ਜਾਣੇ ਆ, ਕਿਤੋਂ ਨਹੀਂ ਮਿਲਣੇ, ਜਿਹੜੇ ਪਾਸੇ ਮਰਜ਼ੀ ਨਿਗਾਹ ਮਾਰ ਲਿਓ, ਆਉਣਾ ਤਾਂ ਹੁਸ਼ਿਆਰਪੁਰ ਹੀ ਪਊਗਾ ਨਾ। ਦੇਖੋ
ਮਗਰੋਂ ਲੈਫਟ ਲੁਫਟ ਦਾ ਬਿਲਕੁਲ ਓਕੇ ਆ ਸਾਰੀ ਕੰਡੀਸ਼ਨ।
ਓਕੇ ਪਈ ਹੈ ਜਮਾ ਨਾ ਬਈ।
ਹੂੰ ਬਸ ਐਂ ਵੀ ਚਾਲੂ ਤਾਂ ਇੱਕ ਵਾਰੀ ਆਪ ਨੂੰ ਕਰਨਾ ਹੀ ਪਊਗਾ, ਲਿਜਾ ਕੇ ਸਟਾਰਟਿੰਗ ਤਾਂ ਕਰਨੀ ਪਊ।
ਆਹ ਦੇਖੋ ਇੱਕ ਵਾਰ ਤਾਂ ਕਰਨਾ ਪਊ। ਹਾਂ ਬਈ, ਸਸਤਾ ਵੀ ਕਿੰਨਾ ਪੈ ਜਾਣਾ।
ਹਾਂ, ਤੇ ਪਰ ਹੈ ਜਮਾ ਬੰਦ ਇੰਜਨ, ਚਾਬੀ ਨਹੀਂ ਲੱਗੀ ਕਿਤੇ।
ਅਸੀਂ ਵੀ ਵੀਡੀਓ ਪਾਈ ਸੀਗੀ ਪਹਿਲਾਂ ਇੱਕ ਬਾਈ ਦੀ, ਉਹ ਕਹਿੰਦੇ ਵੀ ਵੀਹ ਬਾਈ ਲੱਖ ਦਾ ਟਰੈਕਟਰ ਮੈਨੂੰ ਛੇ ਲੱਖ 'ਚ ਪੈ ਗਿਆ ਸਾਰਾ ਕੁਝ ਕਰਾ ਕੇ।
ਹਾਂ,
ਦੇਖੋ ਤੁਸੀਂ ਫਰਕ ਕਿੰਨਾ ਪੈ ਗਿਆ ਬਈ, ਪੰਦਰਾਂ ਲੱਖ ਦਾ ਫਰਕ ਪੈ ਗਿਆ। ਤੇ ਆਹ ਦੇਖੋ ਸੋਨਾਲੀਕਾ ਹੈ, ਮੈਂ ਕਹਿੰਦਾ ਕਮਾਲ ਹੋਈ ਪਈ ਹੈ ਯਾਰ। ਦੇਖੋ
ਬੈਟਰੀ ਬੂਟਰੀ ਵੀ ਨਾਲ ਵਧੀਆ, ਸੈਲਫ ਲਈ ਬਿਲਕੁਲ ਓਕੇ, ਬੈਟਰੀ ਵੀ ਪਈ ਆ।
ਹਾਂ ਜੀ ਜੀ, ਬੈਟਰੀ ਵੀ ਆ ਦੇਖੋ।
ਜਿਹੜੇ ਟਰੈਕਟਰ 'ਚ ਜਿਹੜਾ ਸਮਾਨ ਪਿਆ ਪਿਆ, ਜਿਹੜੇ 'ਚ ਨਹੀਂ ਹੈਗਾ ਨਹੀਂ ਹੈਗਾ, ਉਹਦਾ ਫਿਰ ਵੇਟ ਔਰ ਵੇਟ ਉਸ ਹਿਸਾਬ ਨਾਲ ਹੋ ਜਾਂਦਾ ਫਿਰ।
ਹਾਂ ਜਿਹੜਾ ਇਹਦਾ ਹਾਂ ਆਏ ਨਹੀਂ ਤੁਹਾਨੂੰ ਫੋਰਸ ਕਰਦੇ ਵੀ ਆਹੀ ਟਰੈਕਟਰ ਲਓ, ਬਹੁਤ ਟਰੈਕਟਰ ਤੁਹਾਨੂੰ ਚੰਗੇ ਹੀ ਮਿਲ ਜਾਣਗੇ ਥੋੜੇ ਉਹ ਜਿਹੀ ਹਾਲਤ 'ਚ।
ਹਾਂ, ਬਾਕੀ ਸਟਾਕ ਹੈ ਜਿਹੜਾ ਆਉਂਦਾ ਰਹਿੰਦਾ ਵਿਕ ਜਾਂਦਾ, ਕਿਉਂਕਿ ਇੱਕ ਸੌ ਪਝੱਤਰ ਟਰੈਕਟਰ ਇਦੋਂ ਪਹਿਲਾਂ ਵਿਕ ਚੁੱਕੇ ਆ।
ਹੂੰ ਇਧਰਲੇ ਪਾਸੇ ਦਿਖਾ ਦਿੰਨੇ ਆ ਬਾਈ ਤੁਹਾਨੂੰ, ਆਹ ਟਰੈਕਟਰ ਖੜੇ ਆ, ਆਹ ਜੇ ਖੜੇ ਇਧਰਲੇ ਪਾਸੇ ਕੈਬਨ ਵਾਲੇ। ਆਹ ਜਿੰਨੇ ਮਰਜ਼ੀ ਟਰੈਕਟਰ ਚੱਕੋ।
ਚੌਵੀ ਡੀ।
ਇਧਰਲੇ ਪਾਸੇ ਸੋਨਾਲੀਕਾ ਖੜਾ ਆਰ ਐਕਸ, ਉਧਰਲੇ ਪਾਸੇ ਮੈਂ ਤੁਹਾਨੂੰ ਦਿਖਾਉਣਾ, ਇਧਰਲੇ ਪਾਸੇ ਕੱਢ ਦੇ, ਇਧਰਲੇ ਪਾਸੇ ਦਿਖਾ ਦਿੰਨੇ ਆ ਬਾਈ। ਆਹ ਟਰੈਕਟਰ ਖੜਾ ਇੱਥੋਂ, ਇਹ ਤੁਹਾਨੂੰ ਸਾਰੇ ਹੀ ਇੱਥੋਂ ਮਿਲ ਜਾਣੇ ਆ ਬਾਈ ਟਰੈਕਟਰ। ਤੇ ਸ਼ੇਅਰ ਕਰ ਦਿਓ ਦੱਬ ਕੇ।
ਠੀਕ ਆ।
ਧੰਨਵਾਦ।